ਬਈ ਮੁੰਡੇ ਥੱਕੇ ਵੇ ਪੂਰੇ ਫੁੱਲ ਆ। ਕਿੰਨੇ ਟਾਈਮ ਕਿੰਨਾ ਹੋਇਆ ਵਾ? ਢਾਈ ਵੱਜ ਗਏ ਤੇ ਬੀਕਾਨੇਰ ਰੁਕੇ। ਹਲੇ ਕਹਿੰਦੇ ਵੀ ਤਿੰਨ ਸੌ ਕਿਲੋਮੀਟਰ ਵਾਟ ਕੱਢਿਆ, ਪੰਜ ਸੌ ਰਹਿ ਗਿਆ ਬਸ। ਮੁੰਡਿਆਂ ਦੇ ਚਿਹਰੇ ਦੀ ਰੌਣਕ ਦੇਖੋ ਤੁਸੀਂ ਕਰਾ ਕੀ ਕਹਿੰਦੀ ਆ। ਆ ਬਾਗੋ ਬਾਗ ਹੋਇਆ ਬੈਠਾ ਯਾਰ। ਬਸ ਕੱਲ ਨੂੰ ਪਹੁੰਚ ਜਾਗੇ ਆਪਾਂ ਬਾਰਾਂ ਇੱਕ ਵਜੇ ਤੱਕ ਆਰਾਮਦਾਰੀ ਨਾਲ। ਸ਼ੁੱਕਰਵਾਰ ਪੰਦਰਾਂ ਅਗਸਤ ਹੋ ਗਈ ਆ, ਆਜ਼ਾਦੀ ਦਿਵਸ ਮੁਬਾਰਕ ਤੁਹਾਨੂੰ। ਹੂੰ ਚੱਲ ਚੱਲ ਬਈ, ਵਾਹਿਗੁਰੂ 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 ਵਾਹਿਗੁਰੂ। ਲਓ ਬਈ ਆਹ ਆਪਣੇ ਪਿੰਡ ਦੀ ਫਿਰਨੀ। ਟੈਂਕ ਬੈਗ ਐਤਕੀ ਠੀਕ ਆ, ਕੰਫਰਟੇਬਲ ਆ ਨਜ਼ਾਰਾ। ਤੇ ਚੱਲਦੇ ਆ ਅੱਗੇ। ਵਾਹਿਗੁਰੂ। ਲੈ ਬਈ ਮਿੱਤਰੋ, ਆਪਾਂ ਇੱਥੋਂ ਰੂਟ ਫੜਿਆ, ਚੱਲਾਂਗੇ ਬਠਿੰਡਾ। ਬਠਿੰਡੇ ਪਹੁੰਚ ਕੇ ਕਰਾਂ ਮਿਲਦੇ ਫਿਰ ਤੁਹਾਨੂੰ। ਹੁਣ ਛੇ ਵਜੇ ਚੱਲੇ ਆਪਾਂ। ਕਿਲੋਮੀਟਰ ਇੱਥੋਂ ਹੈਗੇ ਆ ਤਕਰੀਬਨ ਨੌ ਸੌ ਹੈਗਾ ਹੀ ਆ, ਨੌ ਸੌ, ਹਾਂ ਨੌ ਸੌ ਕਿਲੋਮੀਟਰ ਆ ਤਕਰੀਬਨ। ਤੇ ਵਾਹਿਗੁਰੂ ਕਰੇ ਭਲੀ ਕਰਾਂ, ਸੁਬਾਹ ਤੱਕ ਆਪਾਂ ਟਿਕਾਣੇ ਲੱਗ ਜਾਣਾ ਏ। ਨੈਵੀਗੇਸ਼ਨ ਦੇ ਹਿਸਾਬ ਦੇ ਨਾਲ ਸਾਨੂੰ ਦਿਖਾ ਰਿਹਾ ਪਹੁੰਚਣ ਦੇ ਲਈ ਇਹ ਸੋਲਾਂ ਘੰਟੇ ਜੇ ਕੰਟੀਨਿਊ ਰਾਈਡ ਕਰਦੇ ਆ ਤਾਂ। ਤੇ ਪਰ ਯਾਰ ਕੰਟੀਨਿਊ ਰਾਈਡ ਤਾਂ ਹੋਣੀ ਨਹੀਂ ਨਾ ਲਗਾਤਾਰ, ਤਾਂ ਰੁਕਣਾ ਹੀ ਪੈਣਾ ਹੈ। ਬ੍ਰੇਕ ਲਵਾਂਗੇ ਬਈ ਦੀ, ਟਰਾਈ ਕਰਾਂਗੇ ਇਸ ਵਾਰ ਜੇ ਭਾਰਤ ਮਾਲਾ ਵਿੱਚ ਚੜ੍ਹਨ ਦੇ ਤਾਂ ਤਾਂ ਸਵਾਦ ਆ ਜਾਣਾ ਫਿਰ ਤਾਂ, ਫੇਰ ਬਾਹਰ ਖਿੱਚੀ ਜਾਊਗੀ। ਚਲੋ ਦੇਖਦੇ ਹਾਂ ਕੀ ਬਣਦਾ ਹੈ। ਬਾਜਾ ਖਾਨਾ, ਬਾਜੇ ਖਾਨੇ ਪਹੁੰਚ ਗਏ। ਇੱਥੋਂ ਆਪਾਂ ਆਹ ਰੂਟ ਫੜਨਾ ਬਠਿੰਡਾ। ਯਾਰ ਵੇਖ ਲਓ, ਬੁਲਟ ਨੂੰ ਨਾ ਦੋ ਦਿਨ ਹੋ ਗਏ ਚਮਕਾਈ ਜਾਂਦੇ ਨੂੰ, ਐਂ ਬਣਾਤਾ ਹੀ ਸਾਫ਼, ਪਰ ਬਾਰਿਸ਼ ਹੋਏ ਕਰਕੇ ਰੋਡ ਸਾਰੇ ਗੰਦੇ ਆ ਤੇ ਐਸੀ ਤੈਸੀ ਹੋ ਜਾਣੀ ਆਪਣੇ ਬੁਲਟ ਦੀ ਵੀ। ਪਰ ਯਾਰ ਬਾਰਿਸ਼ ਦਾ ਫਾਇਦਾ ਵੀ ਆ, ਮੌਸਮ ਥੋੜ੍ਹਾ ਠੀਕ ਹੋ ਗਿਆ, ਨਹੀਂ ਤਾਂ ਗਰਮੀ ਜ਼ਿਆਦਾ ਸੀਗੀ। ਹੁਣ ਜਦੋਂ ਜਾਂਦੇ ਆ ਤੇ ਉਦੋਂ ਠੰਡੀ ਹਵਾ ਆਉਂਦੀ ਆ, ਘੈਂਟ ਮੌਸਮ ਆ, ਚਿਲਡ ਪੂਰਾ। ਛੇ ਵੱਜ ਕੇ ਅਠੱਤੀ ਮਿੰਟ ਹੋ ਗਏ ਆ, ਸੱਤ ਸਵਾ ਸੱਤ ਵਜੇ ਨੂੰ ਬਠਿੰਡੇ ਪਹੁੰਚ ਜਾਂਗੇ ਆਪਾਂ। ਇੱਥੋਂ ਆਪਾਂ ਵੱਡੇ ਰੋਡ 'ਤੇ ਚੜ੍ਹ ਜਾਣਾ ਬਸ ਬਠਿੰਡੇ ਵਾਲੇ 'ਤੇ। ਬਠਿੰਡਾ ਰੋਡ ਦੀ ਐਂਟਰੀ ਜਦੋਂ ਹੋ ਗਈ, ਫਿਰ ਆਪਾਂ ਸਿੱਧਾ ਜਾ ਕੇ ਬਠਿੰਡੇ ਵਾਲੇ ਥਰਮਲ ਕੋਲੇ ਰੁਕਣਾ ਹੈ, ਕਿਉਂਕਿ ਬਾਕੀ ਬੰਦੇ ਉੱਥੇ ਹੀ ਵੇਟ ਕਰਦੇ ਆ।
ਲਓ ਵੀ ਮਿੱਤਰੋ, ਆਪਾਂ ਚੜ੍ਹ ਗਏ ਵੱਡੇ ਹਾਈਵੇ ਤੇ। ਇਦੋਂ ਬਾਅਦ ਸਾਰਾ ਆਹੀ ਰੂਟ ਮਿਲਣਾ ਹੈ। ਜੇ ਕਿਤੇ ਭਾਰਤਮਾਲਾ ਚੜ੍ਹ ਕੇ ਨਜ਼ਾਰਾ ਆ ਜਾਊਗਾ ਤੇ ਨਹੀਂ ਫਿਰ ਅੱਗੇ ਜਿਵੇਂ ਗਏ ਸੀਗੇ ਪਿੰਡਾਂ ਮੇਰੀ ਸੰਗਰੀਆ ਹੋ ਕੇ ਡੱਬ ਵਾਲੀ ਨਾਚਣਾ, ਉਹ ਰੂਟ ਥੋੜ੍ਹੇ ਜਿਹੇ ਡਾਈਸੀ ਆ, ਰਿਸਕੀ ਆ। ਆਹ ਰੂਟ ਠੀਕ ਆ ਜੇ ਚੜ੍ਹਨ ਦੇ ਤਾਂ। ਆ ਗਈ ਜੈਸਲਮੇਰ ਦੀ ਯਾਦ, ਉਦੋਂ ਵੀ ਇੱਥੇ ਇਕੱਠੇ ਹੋਏ ਸੀਗੇ ਯਾਰ ਅਸੀਂ ਜਦੋਂ ਜੈਸਲਮੇਰ ਗਏ ਸੀ। ਇਹਨਾਂ ਨੂੰ ਬੰਦੇ ਸਾਡੇ ਦਿਖਦੇ ਨਹੀਂ ਕਿੱਥੇ ਖੜੇ ਆ ਇੱਥੇ। ਰੂਟ ਤਾਂ ਇਹੀ ਫੜਨਾ ਆਪਾਂ ਇਸੇ ਪੁਲ ਤੋਂ। ਅੱਗੇ ਚੱਲ ਕੇ ਖੜੇ ਹੋਣਗੇ ਮੈਨੂੰ ਲੱਗਦਾ, ਦੇਖਦੇ ਕਿੱਥੇ ਖੜੇ, ਕਾਲ ਕਰਦੇ ਉਹਨਾਂ ਨੂੰ। ਉਹ ਖੜੇ ਆ। ਨਹੀਂ ਨਹੀਂ ਨਹੀਂ, ਇਹ ਤਾਂ ਹੋਰ ਆ, ਇਹ ਤਾਂ ਹੋਰ ਆ ਬੰਦੇ ਯਾਰ। ਉੱਥੇ ਅੱਗੇ ਰੁਕਦੇ ਆਪਾਂ ਆ ਯਾਰ, ਹਲੇ ਪਹੁੰਚੇ ਹੀ ਨਹੀਂ ਗਏ, ਕਮਾਲ ਦੀ ਗੱਲ ਆ। ਟਾਈਮ ਸੱਤ ਵੱਜ ਕੇ ਤਿੰਨ ਮਿੰਟ ਹੋ ਗਏ ਆ ਤੇ ਥਰਮਲ ਦੇ ਕੋਲੇ ਪਹੁੰਚ ਗਏ ਆਪਾਂ ਇੱਥੇ ਬਿਲਕੁਲ। ਇੱਥੇ ਰੋਕ ਕੇ ਵੇਟ ਕਰ ਲੈਂਦੇ ਆ, ਕਾਲ ਕਰਦੇ ਪਹਿਲਾਂ ਨੂੰ, ਪੁੱਛਦੇ ਆ ਕਿੱਥੇ ਨਹੀਂ, ਕਿੱਥੇ ਹੈਗੇ ਆ ਉਹ। ਕਿਆ ਨਜ਼ਾਰਾ ਯਾਰ ਇਸ ਵੇਲੇ, ਵਾਹ। ਆ ਗਿਆ welcome to Amritsar Jamuna Nagar highway. ਐਸਾ ਆਪਾਂ ਹਾਈਵੇ ਤੇ ਚੜ੍ਹ ਗਏ ਯਾਰ। ਇੱਥੇ ਹੁਣ ਦੇਖਦੇ ਅੱਗੇ ਜਾ ਕੇ ਕੋਈ ਸਟਾਪ ਹੈਗਾ ਹੋਟਲ ਵਗੈਰਾ ਕਿ ਨਹੀਂ। ਦੂਜੀ ਵਾਰ ਇਹ ਤੇ ਐਂਟਰ ਕੀਤਾ ਆਪਾਂ, ਜਦੋਂ ਪਹਿਲਾਂ ਜੈਸਲਮੇਰ ਗਏ ਸੀ ਉਦੋਂ, ਹੁਣ ਸੈਕਿੰਡ ਟਾਈਮ ਫੇਰ ਇਸੇ ਰੂਟ ਤੇ ਅੱਗੇ ਗਏ ਆ ਦਿਨੇਸ਼ ਵਰਗੇ, ਦੇਖਦੇ ਕਿੱਥੇ ਖੜੇ ਹੋਣਗੇ।
ਉਹ ਯਾਰ ਇੱਕ ਮੋਟਰਸਾਈਕਲ ਕੱਢਿਆ।
ਹਾਂ ਹਾਂ, ਬੜਾ ਯਾਰ ਚੱਕਰ ਚੱਲਿਆ ਯਾਰ, ਸਾਰੇ ਬੰਦੇ ਨਿਖੜ ਗਏ ਯਾਰ। ਅੱਠ ਵੱਜ ਕੇ ਛੱਬੀ ਮਿੰਟ ਹੋ ਗਏ ਆ, ਬਾਕੀ ਤਲੇ ਪਤਾ ਨਹੀਂ ਫਿਰਦੇ ਕਿੱਥੇ। ਦਿਨੇਸ਼ ਇੱਥੇ ਖੜਾ ਕਿਰਾ, ਉਹਦੇ ਕੋਲ ਚੱਲਦੇ ਆ ਯਾਰ, ਥੋੜਾ ਰੋਂਗ ਸਾਈਡ ਲੈ ਕੇ ਨਾ, ਤੇ ਇੱਥੋਂ ਲੰਘਣ ਦੇਣਗੇ ਤਾਂ ਹੀ ਆ। ਉਹ ਢਾਬੇ ਤੇ ਸ਼ਾਇਦ ਮੈਨੂੰ ਲੱਗਦਾ ਹੁਣ ਨਾ ਇੱਥੇ ਜਦੋਂ ਖੜੇ ਤੇ ਪੈਟਰੋਲ ਵਗੈਰਾ ਵੀ ਸਭ ਫੁੱਲ ਕਰਾ ਕੇ ਤੁਰਾਂਗੇ ਟੈਂਕੀਆਂ, ਕਿਉਂਕਿ ਇਦੋਂ ਗਾਂਹ ਯਾਰ ਮੁੜ ਕੇ ਪਤਾ ਨਹੀਂ ਕਿੱਥੇ ਮਿਲਣਾ ਕਿੱਥੇ ਨਹੀਂ ਮਿਲਣਾ। Welcome to Bala ji Punjab pump. ਆਪਾਂ ਜਾਣਾ ਇੱਥੇ ਢਾਬੇ ਤੇ। ਆਹ ਖੜੇ ਆਪਣੇ ਵੀਰ ਯਾਰ। ਫਾਈਨਲੀ ਯਾਰ ਮੰਜੇ ਮੁੰਜੇ ਮਰਾ ਤੇ ਯਾਰ ਕਿਹਦਾ ਮੋਹਿਤ ਨੇ ਯਾਰ,
ਮੋਹਿਤ ਵੀਰੇ ਬਰਨਾਲੇ ਫਿਰਦਾ ਪੁੱਤ।
ਸ਼ੁਕਰ ਆ ਯਾਰ।
ਚਾਹ ਪੀਓਗੇ?
ਆਏ ਪੀਵਾਂਗੇ।
ਚਾਰ ਕੱਪ ਧਰ ਦੇ ਯਾਰ, ਵਧੀਆ ਕਰੀ ਅਦਰਕ।
ਲੈ ਇੱਥੇ ਖੜਦੇ ਆ ਹੁਣ, ਦੂਜਿਆਂ ਨੂੰ ਲਾਉਣੇ ਕੋਲ ਕੂਲ ਯਾਰ।
ਚਲੋ ਬਈ ਪਿਆਰਿਓ, ਟੈਂਕੀਆਂ ਕਰਾ ਲੀਆਂ ਫੁੱਲ, ਤਿੰਨ ਸੌ ਦਾ ਹੀ ਪਿਆ ਯਾਰ। ਸਾਢੇ ਦਸ ਹੋ ਗਿਆ ਟਾਈਮ ਆ, ਦੋ ਜਣੇ ਨਿਕਲ ਚੱਲੇ ਆ। ਆ ਚੱਲਿਆ ਦੀਪਾਂਸ਼ੂ ਵੀ। ਚੱਲ ਬਈ ਤੋਰ ਕਰਾਂ, ਚੱਲ ਬਈ ਮੋਹਿਤ, ਆਪਾਂ ਵੀ ਕਰੀਏ ਸਟਾਰਟ। ਢਾਈ ਸੌ ਕਿਲੋਮੀਟਰ ਬਾਅਦ ਇੱਥੋਂ ਹੈਗਾ ਆਪਣਾ ਬੀਕਾਨੇਰ, ਕਹਿੰਦੇ ਉੱਥੇ ਜਾ ਕੇ ਸਟਾਪ ਕਰਨਾ ਹੁਣ, ਤੇ ਦੇਖਦੇ ਬਾਕੀ ਯਾਰ ਕਿੱਥੇ ਜਾ ਕੇ ਰੁਕ ਸਕਦੇ, ਉੱਥੇ ਦੇਖਾਂਗੇ। ਆਹ ਜਸਪ੍ਰੀਤ ਨੇ ਕਰ ਲਿਆ ਸਟਾਰਟ ਤੇ ਦੂਜਿਆਂ ਦੀ ਆਵਾਜ਼ ਬੰਦ ਹੋ ਜਾਂਦੀ ਹੈ। ਚਲੋ ਆ ਜਾ ਬਈ, ਆ ਜਾਓ ਬਾਈ, ਸਪੀਡ ਆਨੀ ਰੱਖਿਓ ਬਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਈ ਜੋ ਲਾਸਟ ਟਾਈਮ ਆਏ ਉਦੋਂ ਤਾਂ ਨਹੀਂ ਸਾਨੂੰ ਚੜ੍ਹਨ ਦਿੱਤਾ ਸੀ ਇਸ ਰੋਡ ਤੇ, ਸੰਗਰੀ ਵਾਲੇ ਟੋਲ ਤੇ ਜਾ ਕੇ ਰੋਕਦੇ, ਉੱਥੇ ਵਾਲੇ ਪਹੁੰਚਣਾ। ਆਪਾਂ ਇੱਥੋਂ ਕਿਰਾ ਐਂਟਰੀ ਕਰਕੇ ਵੇਖਦੇ ਹਾਂ, ਜੇ ਨਾ ਰੋਕਿਆ ਤਾਂ ਕੰਮ ਸੈੱਟ ਹੀ ਆ ਫਿਰ ਤਾਂ ਯਾਰ, ਫਿਰ ਤਾਂ ਵਾਟ ਬਹੁਤ ਨਿਬੜ ਜੂਗੀ। ਜੇ ਕਿਤੇ ਇੱਥੋਂ ਐਂਟਰੀ ਇਹਨਾਂ ਨੇ ਰੋਕਤੀ ਫਿਰ ਦਿੱਕਤ ਆ ਜੂਗੀ। ਵੈਸੇ ਉਮੀਦ ਆ ਕਿ ਨਹੀਂ ਰੋਕਦੇਗੇ ਇਸ ਵਾਰ, ਬਾਕੀ ਦੇਖਦੇ ਹਾਂ। ਲੰਘ ਗਿਆ ਬਈ ਇੱਕ ਬਾਈਕ ਤਾਂ ਆਪਣਾ, ਤੇ ਆ ਵੀ ਲੰਘ ਜੂਗਾ। ਬਾਹਲੀ ਗੱਲ ਹੋਈ ਪੈਸੇ ਕਟਾ ਦਾਂਗੇ ਯਾਰ, ਇਸ ਰੋਡ ਤੇ ਟੋਲ ਲੱਗਦਾ। ਚਲੋ ਬਈ ਸਾਰਿਆਂ ਨੇ ਐਂਟਰੀ ਕਰ ਲਈ ਆ, ਹੁਣ ਤੁਹਾਨੂੰ ਨੈਕਸਟ ਸਟਾਪ ਤੇ ਮਿਲਦੇ ਆ ਫਿਰ, ਕਿੱਥੇ ਤੱਕ ਜਾਣਾ ਆਪਾਂ ਵੇਹਣੇ ਆ। ਰੋਡ ਸਾਰਾ ਨਜ਼ਾਰੇਦਾਰ ਆ। ਵਾਈਜ਼ਰ ਕਰ ਲਈਏ ਬੰਦ। ਲੈ ਵੀ ਖੜ ਕੇ ਥੋੜੀ ਐਨਰਜੀ ਜੀ ਆ ਜਾਂਦੀ ਆ ਯਾਰ। ਚਲੋ ਬਈ ਆਪੇ ਹੁਣ ਸਾਰੇ ਪਿੱਛੇ ਆ ਜਾਣਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਈ ਮੁੰਡੇ ਥੱਕੇ ਵੇ ਪੂਰੇ ਫੁੱਲ ਆ। ਕਿੰਨੇ ਟਾਈਮ ਕਿੰਨਾ ਹੋਇਆ ਵਾ? ਢਾਈ ਵੱਜ ਗਏ ਤੇ ਬੀਕਾਨੇਰ ਰੁਕੇ। ਹਲੇ ਕਹਿੰਦੇ ਵੀ ਤਿੰਨ ਸੌ ਕਿਲੋਮੀਟਰ ਵਾਟ ਕੱਢਿਆ, ਪੰਜ ਸੌ ਰਹਿ ਗਿਆ ਬਸ। ਮੁੰਡਿਆਂ ਦੇ ਚਿਹਰੇ ਦੀ ਰੌਣਕ ਦੇਖੋ ਤੁਸੀਂ ਕਰਾ ਕੀ ਕਹਿੰਦੀ ਆ। ਆ ਬਾਗੋ ਬਾਗ ਹੋਇਆ ਬੈਠਾ
ਬਹੁਤ ਨਜ਼ਾਰਾ ਬੰਨਾ ਵੀਰੇ।
ਇਕਬਾਲ ਬਸ
ਮੈਂ ਤਾਂ ਕਹਿੰਦਾ ਸਾਰੇ ਜਣੇ ਆਓ ਇੱਧਰ ਨੂੰ ਇੱਕ ਇੱਕ ਵਾਰ।
ਨਹੀਂ ਲੈ ਲਿਆ ਕੰਮ ਯਾਰ, ਬਸ ਕੱਲ ਨੂੰ ਪਹੁੰਚ ਜਾਗੇ ਆਪਾਂ ਬਾਰਾਂ ਇੱਕ ਵਜੇ ਤੱਕ ਆਰਾਮਦਾਰੀ ਨਾਲ। ਇਹ ਤੁਹਾਨੂੰ ਚਾਹ ਪੀਂਦੇ ਆ, ਪੇੜੇ ਪੂੜੇ ਖਾਂਦੇ, ਅੱਧਾ ਘੰਟਾ ਰੈਸਟ ਕਰਦੇ, ਫਿਰ ਚੱਲਦੇ ਆ। ਅੱਜ ਸੱਚ ਸੌਰੀ ਯਾਰ, ਅੱਜ ਸ਼ੁੱਕਰਵਾਰ ਪੰਦਰਾਂ ਅਗਸਤ ਹੋ ਗਈ ਆ, ਆਜ਼ਾਦੀ ਦਿਵਸ ਮੁਬਾਰਕ ਤੁਹਾਨੂੰ।
ਦੋ ਵੱਜ ਕੇ ਇਕਤਾਲੀ ਮਿੰਟ ਹੋ ਗਏ, ਪੰਦਰਾਂ ਤਰੀਕ। ਇੱਥੇ ਰੁਕੇ ਸੀ ਆਪਾਂ ਪੰਜਾਬੀ ਤੜਕਾ, ਬ੍ਰੇਕਫਾਸਟ, ਲੰਚ ਤੇ ਡਿਨਰ ਚੌਵੀ ਆਵਰਸ, ਕਿਉਂਕਿ ਇਸ ਹਾਈਵੇ ਤੇ ਇਦਾਂ ਦੀ ਪੁਆਇੰਟ ਬਣੇ ਵੇ ਯਾਰ, ਢਾਬਾ ਹੋਰ ਕੋਈ ਇਦਾਂ ਹੈ ਨਹੀਂਗਾ ਪ੍ਰੋਪਰ। ਤੇ ਜੀਓ ਦੇ ਹੀ ਪੰਪ ਨੇ ਸਬ ਸਟੇਸ਼ਨ ਤੇ। ਤਿੰਨ ਟੱਕ ਰਹਿ ਗਏ ਪੈਟਰੋਲ ਦੇ, ਹੁਣ ਫੇਰ ਫੁੱਲ ਕਰਾਉਣੀ ਟੈਂਕੀ ਇੱਥੋਂ। ਇੱਥੇ ਥੋੜ੍ਹਾ ਜਿਹਾ ਇਹ ਚੱਕਰ ਆ ਵੀ ਅੱਗੇ ਪਤਾ ਨਹੀਂ ਕਿੱਥੇ ਤੁਹਾਨੂੰ ਮਿਲਣਾ ਪੈਟਰੋਲ, ਕਿੱਥੇ ਨਹੀਂ ਮਿਲਣਾ, ਕੁਛ ਵੀ ਆਈਡੀਆ ਨਹੀਂਗਾ। ਤੇ ਇੱਧਰੋਂ ਭਰਾ ਕੇ ਇੱਥੋਂ ਕਰਨ ਟੈਂਕ ਫੁੱਲ ਕਰਾ ਲਈਏ। ਸਾਰਿਆਂ ਨੇ ਟੈਂਕ ਫੁੱਲ ਕਰਾ ਲਏ ਬਾਈ, ਸਭ ਬਾਈਕ ਦੇ। ਹਾਰਲਾ ਨੇ ਫੁੱਲ ਕਰਾ ਲਿਆ, ਆਪਾਂ ਹੀ ਫੁੱਲ, ਸਵਰਨ ਨੇ, ਉਹਨੇ, ਮੋਹਿਤ ਨੇ, ਦੋ ਰਹਿ ਗਏ ਆਪਣੇ ਬਸ, ਉਹ ਵੀ ਟੈਂਕ ਫੁੱਲ ਹੋ ਰਹੇ ਆ। ਸੱਤ ਮੋਟਰਸਾਈਕਲ ਆ ਤੇ ਵਾਰੀ ਵੀ ਫਿਰ ਉਸੇ ਹਿਸਾਬ ਨਾਲ ਹੀ ਆਉਂਦੀ ਹੈ। ਇੱਥੋਂ ਟੈਂਕ ਫੁੱਲ ਕਰਾ ਕੇ ਹੁਣ ਡੇਢ ਸੌ ਕਿਲੋਮੀਟਰ ਵੱਟ ਕੱਢਾਂਗੇ, ਫਿਰ ਸਟਾਪ ਲੈਣਾ ਆਪਾਂ। ਹੋ ਹੋ ਹੋ। ਤਿੰਨ ਵਜੇ ਆਪਾਂ ਇਸ ਸਟਾਪ ਤੋਂ ਚੱਲੇ ਆ ਟੈਂਕ ਫੁੱਲ ਕਰਾ ਕੇ, ਤੇ ਹੁਣ ਆਪਾਂ ਸਾਢੇ ਚਾਰ ਜਾਂ ਪੰਜ ਵਜੇ ਸਟਾਪ ਲੈਣਾ ਨੈਕਸਟ। ਹਾਂਜੀ, ਗੁੱਡ ਮਾਰਨਿੰਗ ਫਰੋਮ ਰਾਜਸਥਾਨ। ਰਾਤੇ ਰਾਤ ਆਪਾਂ ਰਾਜਸਥਾਨ ਆ ਗਏ ਯਾਰ। ਆਹ ਦੇਖੋ ਆਸੇ ਪਾਸੇ ਦਿਸਣ ਲੱਗ ਗਿਆ, ਅੱਕ ਦਿਸਣ ਲੱਗ ਗਏ, ਪਹਾੜੀ ਕਿੱਕਰਾਂ, ਟਿੱਬੇ, ਪਹਿਰਾਵਾ ਚੇਂਜ ਹੋ ਗਿਆ ਲੋਕਾਂ ਦਾ। ਪਿੱਛੇ ਜਿੱਥੇ ਓਸੀਆਂ ਤੋਂ ਮੁੜੇ ਸੀ ਨਾ ਆਪਾਂ, ਓਸੀਆਂ ਉੱਥੇ ਕੋਈ ਮੰਦਿਰ ਹੋਣਾ ਸ਼ਾਇਦ, ਮੇਲਾ ਹੋਣਾ, ਬਹੁਤ ਰਸ਼ ਸੀਗਾ ਯਾਰ। ਮੈਂ ਇੱਥੇ ਰਿਕਾਰਡਿੰਗ ਨਹੀਂ ਕੀਤੀ, ਯਾਦ ਹੀ ਭੁੱਲ ਗਿਆ। ਤੇ ਹਰ ਮੋਟਰਸਾਈਕਲ ਦੇ ਉੱਪਰ ਡੀਜੇ ਲਾਇਆ ਵਾ, ਸਪਲੈਂਡਰ ਮੋਟਰਸਾਈਕਲ ਸੀਗੇ ਜ਼ਿਆਦਾਤਰ। ਡੀਜੇ ਸਿਸਟਮ ਮਤਲਬ ਕਿ ਸਪੀਕਰ ਵੱਡਾ ਲਾਇਆ ਵਾ ਸੀ, ਐਂ ਡੈਕ ਚੱਲਦਾ ਸੀ ਪੂਰਾ ਉੱਚੀ ਆਵਾਜ਼ ਤੇ। ਬਹੁਤ ਬੁੜੀਆਂ ਇੱਥੋਂ ਦੀਆਂ, ਬੰਦੇ ਜਾਂਦੇ ਸੀਗੇ ਯਾਰ, ਮੇਲਾ ਹੋਣਾ ਕੋਈ। ਇੱਕ ਸੌ ਪੰਜ ਰੁਪਏ ਲੀਟਰ ਹੋ ਗਿਆ ਪੈਟਰੋਲ ਇੱਥੇ ਰਾਜਸਥਾਨ 'ਚ। ਹੁਣ ਜੀ ਲੱਗਣ ਲੱਗਾ ਯਾਰ, ਐਂ ਪਿੰਡ ਵੇਖ ਕੇ ਇੱਧਰ ਇੱਧਰ ਵੇਖੋ, ਇੱਧਰ ਵੇਖੋ, ਕੁਛ ਦੇਖਣ ਨੂੰ ਤਾਂ ਹੈ ਨਾ। ਹਾਈਵੇ ਤੇ ਤਾਂ ਜਾਂਦੇ ਵੀ ਦੇਣੇ ਆ, ਕੋਈ ਹੋਰ ਰੂਟ ਹੀ ਫੜਾਂਗੇ ਜੇ ਹਾਈਵੇ ਤੇ ਨਾ ਚੜ੍ਹਨਾ ਯਾਰ। ਲੈ ਇੱਥੇ ਪਹੁੰਚ ਗਏ ਢਾਬੇ ਤੇ। ਓਏ ਇੱਧਰ ਨਾ ਸੱਟ ਦੇ ਯਾਰ, ਸਹੀ ਕਰਕੇ ਲਾ, ਉੱਤੇ ਡਿੱਗੂਗਾ ਮੋਟਰਸਾਈਕਲ। ਆਹ ਢਾਬਾ ਇੱਥੇ ਵੇਖ ਲਓ, ਲੈ ਮੰਜੇ ਆ, ਟਰੱਕਾਂ ਵਾਲੇ ਮੇਰੇ ਵੀਰ ਪਏ ਆ ਟੌਰ ਨਾਲ। ਆਹ ਟਰੱਕ ਵਾਲਾ ਪੰਜਾਬ ਤੋਂ ਲੱਗਦਾ ਨਾ ਇਹ।
ਚਲੋ ਯਾਰ ਚਾਹ ਪੀਨੇ, ਫਿਰ ਚੱਲਦੇ ਆਂ ਅੱਗੇ।
ਆਏ ਚਾਹ ਪੀਨੇ ਇੱਥੇ ਢਾਬੇ ਦੇ ਰਾਜਸਥਾਨ ਦੇ, ਤੇ ਆ ਬੰਦੇ ਆਪਣੇ ਸਾਰੇ ਜਵਾਨ ਬੈਠੇ ਆ। ਬੱਸ ਹੋ ਗਈ ਸਾਰਿਆਂ ਦੀ, ਬੱਸ ਬੱਸ ਹੋ ਗਈ ਸਾਰਿਆਂ ਦੀ ਬੱਸ ਬਈ ਇੱਥੇ ਪਹੁੰਚਣ ਦੇ ਵਿੱਚ। ਬਹੁਤ ਦੂਰ ਆ ਯਾਰ, ਇਸ ਵਾਰ ਬਾਹਲਾ ਵੱਡਾ ਪੰਗਾ ਲੈ ਲਿਆ, ਜ਼ਿਆਦਾ ਪੰਗਾ ਵੱਡਾ ਪੰਗਾ ਲੈ ਲਿਆ। ਤੇ ਚਲੋ ਚਾਹ ਚੂਹ ਪੀ ਕੇ ਫਿਰ ਇੱਥੋਂ ਨਿਕਲਦੇ ਹਾਂ, ਅੱਗੇ ਚੱਲਦੇ ਹਾਂ।
ਇਹ ਆ ਰਾਜਸਥਾਨ ਦਾ ਰੋਹਤ ਸ਼ਹਿਰ। ਰੋਹਤ ਪਿੱਛੇ ਬ੍ਰਾਂਚ ਸੀਗੀ H D F C branch Rohat. ਅੱਜ ਪੰਦਰਾਂ ਅਗਸਤ ਕਰਕੇ ਬੰਦ ਆ ਤਕਰੀਬਨ ਸਾਰਾ ਕੁਝ, ਬਾਜ਼ਾਰ ਵੀ ਹਲੇ ਪੂਰਾ ਖੁੱਲਿਆ ਨਹੀਂ। ਬਾਕੀ ਹੋ ਸਕਦਾ ਟਾਈਮ ਵੀ ਸਿੱਧੇ ਆਣਾ, ਹਜੇ ਅੱਠ ਵੱਜ ਕੇ ਚੁਤਾਲੀ ਮਿੰਟ ਹੋਏ ਆ। ਯਾਰ ਕਿਆ ਕਰ ਰਿਹਾ ਹੈ? ਇਹ ਹੈ ਜੀ Mount Abu wild life sanctuary, ਜੰਗਲ ਦੇ ਵਿੱਚ ਦੀ ਰੋਡ ਆ ਪੂਰਾ ਇਹ। ਪਹਾੜਾਂ ਵਾਲੀ ਫੀਲਿੰਗ ਆਈ ਗਈ ਯਾਰ ਫਾਈਨਲੀ। ਅੱਠ ਸੌ ਕਿਲੋਮੀਟਰ ਚੱਲਣ ਤੋਂ ਬਾਅਦ ਇਹ ਫੀਲਿੰਗ ਆਈ। ਅੱਠ ਸੌ ਅੱਠ ਸੌ ਪਲੇਨ ਰੋਡ ਤੇ। ਵੇਖ ਲਓ ਤੁਸੀਂ, ਅੱਠ ਸੌ ਕਿਲੋਮੀਟਰ ਰੋਡ ਪਲੇਨ ਰੋਡ ਤੇ ਕੱਢਣਾ ਨਾ, ਬੈਂਡ ਵੱਜ ਜਾਂਦੀ ਬੈਂਡ। ਹੁਣ ਜਾ ਕੇ ਕਿਤੇ ਨਾ ਕਿਤੇ ਫੀਲਿੰਗ ਆਈ ਵੀ ਠੀਕ ਆ, ਵਧੀਆ ਲੋਕੇਸ਼ਨ ਤੇ ਆਏ ਆ ਯਾਰ। ਹਾਂ ਚੱਕ, ਸਾਰੀਆਂ ਗੁਜਰਾਤ ਦੀਆਂ ਗੱਡੀਆਂ ਨੇ। ਉਹ ਉੱਥੋਂ ਟ੍ਰੈਫਿਕ ਸ਼ੁਰੂ ਹੋ ਗਿਆ, ਕਿਉਂਕਿ ਇੱਕ ਤਾਂ ਵੀਕਐਂਡ ਆ ਗਿਆ, ਇੱਕ ਪੰਦਰਾਂ ਅਗਸਤ ਕਰਕੇ ਨਾ। ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ, ਹਿਮਾਚਲ ਉੱਤਰਾਖੰਡ ਤਾਂ ਬੰਦ ਹੀ ਆ ਕਿਉਂਕਿ ਬਾਰਿਸ਼ਾਂ ਕਰਕੇ, ਤੇ ਸਾਰੇ ਲੋਕ ਇੱਧਰ ਆਈ ਜਾਂਦੇ ਆ। ਦੇਖੋ ਕਿੰਨੀ ਲੰਮੀ ਲਾਈਨ ਆ ਇਹ। ਆਹ ਕਿੱਧਰ ਲਾਈ ਖੜਾ ਲੈ। ਤੇ ਆਪਾਂ ਚੱਲੇ ਆ ਸਾਈਡ ਤੋਂ ਦੀ, ਆਪਾਂ ਉਹਦੇ ਹੋਟਲ ਪਹੁੰਚ ਹੀ ਜਾਣਾ ਹੈ ਘੁੰਮ ਘੁਮਾ ਕੇ। ਪਰ ਯਾਰ ਇਹ ਕਿਹੜੇ ਵੇਲੇ ਪਹੁੰਚਣਗੇ ਯਾਰ? ਓ ਮਾਈ ਗੋਡ, ਇਹ ਤਾਂ ਔਖਾ ਇਹਨਾਂ ਦਾ ਕੰਮ ਤਾਂ। ਮੈਨੂੰ ਪਤਾ ਵੀ ਦੋ ਕਿਲੋਮੀਟਰ ਵਾਰ ਦੇ ਦਾਇਰੇ 'ਚ ਹੋਊਗੀ ਜਾਂ ਉੱਪਰੋਂ ਦਾ ਰਸਤਾ ਬਲੌਕ ਹੀ ਹੈ। ਬੜਾ ਜਾਮ ਆ ਯਾਰ, ਬਹੁਤ ਲੰਬਾ। ਮੋਟਰਸਾਈਕਲ 'ਚ ਵੀ ਸੇਕ ਮਾਰਨ ਲੱਗ ਗਿਆ ਬਾਈ। ਇੱਕ ਤਾਂ ਸਿੱਧੇ ਭਲਾ ਗਰਮੀ ਬਹੁਤ ਸੀ, ਇੱਕ ਹੁਣ ਚੜ੍ਹਾਈ ਆ ਤੇ ਉੱਤੋਂ ਗਰਮੀ ਤੇ ਟ੍ਰੈਫਿਕ, ਹਵਾ ਤਾਂ ਕੋਈ ਸਾਰ ਹੀ ਨਹੀਂਗਾ।
ਹਾਂ ਯਾਰ, ਯਾਤਰਾ ਚੱਲਦੀ ਕੋਈ, ਇਹ ਪੁੱਛਣਾ ਕਿਸੇ ਨੂੰ ਯਾਰ ਵੀ ਕੀ ਸੀਨ ਆ। ਲੈ ਬਹੁਤ ਜ਼ਿਆਦੇ ਲੋਕ ਆ ਯਾਰ। ਬਾਈ ਮਸਾਂ ਟ੍ਰੈਫਿਕ ਚੋਂ ਨਿਕਲ ਕੇ ਆਏ ਯਾਰ, ਪਰ ਵਿਊ ਇੱਥੇ ਲੋਕੇਸ਼ਨ ਔਸਮ ਆ, ਕੰਮ ਔਸਮ। ਹੁਣ ਅਸੀਂ ਇਹ ਸੋਚ ਰਹੇ ਸੀ ਬਾਈ ਚਾਂਸ ਕਿਤੇ ਆਨਲਾਈਨ ਬੁਕਿੰਗ ਨਾ ਨਾ ਕਰਾਉਂਦੇ ਹੋਟਲ ਦੀ ਤੇ ਬੜਾ ਔਖਾ ਹੋਣਾ ਸੀ ਇੱਥੇ ਬਾਈ। ਜਿਸ ਹਿਸਾਬ ਨਾਲ ਦੁਨੀਆ ਜਾ ਰਹੀ ਹੈ ਜਾਂ ਵਾਪਸ ਆ ਰਹੀ ਹੈ, ਇਹਦਾ ਮਤਲਬ ਉੱਪਰ ਵੀ ਬਹੁਤ ਭੀੜ ਹੋਣੀ ਹੈ। ਆਹ ਦੇਖੋ ਸਾਹਮਣੇ ਪਹਾੜਾਂ ਦਾ ਨਜ਼ਾਰਾ ਰਾਜਸਥਾਨ ਦੇ ਵਿੱਚ ਬਾਈ, ਇਹ ਚੀਜ਼ ਹੈਗੀ ਲੈ, ਇਹਨੂੰ ਰਾਜਸਥਾਨ ਦਾ ਸ਼ਿਮਲਾ ਕਹਿੰਦੇ ਆ। ਰਾਜਸਥਾਨ ਦਾ ਹਿੱਲ ਸਟੇਸ਼ਨ ਆ ਇਹ, ਸੋਹਣਾ ਹੈ mount abu. ਬਾਕੀ ਹਾਲੇ ਮੇਨ ਮਾਰਕੀਟ 'ਚ ਜਾਣਾ ਆਪਾਂ, ਬਸ ਪਹੁੰਚਣ ਵਾਲੀ ਆ ਯਾਰ ਹੁਣ ਤਾਂ। ਇੱਥੋਂ ਲੱਗਦੀ ਐਂਟਰੀ ਬਾਈ। ਬਈ ਮੌਸਮ ਇੰਨਾ ਕੁ ਜ਼ਿਆਦਾ ਘੈਂਟ ਬਣ ਗਿਆ ਨਾ ਯਾਰ, ਪੂਰੇ ਫੁੱਲ ਬੱਦਲ ਹੋ ਗਏ। ਹਾਂ ਗੇਟ ਬਣਿਆ ਵਾ ਇੱਥੇ, ਇੱਥੇ ਸ਼ਾਇਦ ਐਂਟਰੀ ਉਂਟਰੀ ਕਰਾਉਂਦੇ ਹੋਣੇ ਆ। ਇੱਥੇ ਵੀ ਐਂਟਰੀ ਹੁੰਦੀ ਆ ਬਾਈ। ਆਬੂ ਪਰਬਤ ਪਰ ਆਪਕਾ ਸਵਾਗਤ ਹੈ।
ਨਜ਼ਾਰੇ ਹੀ ਵਾਲਾ ਦੇ ਭੈਣ ਤੋਂ ਨਜ਼ਾਰਾ ਫੁੱਟ ਮਾਰਦੇ ਆ ਉਹਦੇ ਵਰਤਾ ਹੈ।
ਹੁਣ ਹੀ ਆ ਨਜ਼ਾਰਾ ਭੈਣ ਚ, ਪਹਿਲਾਂ ਪੱਟ ਹੀ ਰਿਹਾ ਕੰਮ।
ਹਾਂ ਹੋਟਲ ਆ ਯਾਰ, ਹਾਏ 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 ਹਾਏ, lake front retreat hotel and heritage. Parking ਉੱਪਰ, ਪਾਰਕਿੰਗ ਦਾ ਪੁੱਛੋ ਕਿੱਧਰ ਆ ਇਹਦੀ ਪਾਰਕਿੰਗ, ਕਹਿੰਦੇ ਉੱਧਰ ਆ ਯਾਰ। ਐਂ ਦੀ ਲਿਜਾਂਦੇ ਆ ਘੁਮਾ ਕੇ ਹੋਟਲ ਦੇ ਵਿੱਚ, ਕਿਰਾਂ ਪਾਰਕ ਕਰਦੇ ਆ ਬਾਈਕ ਆਪਣੇ। ਆਏ ਹਾਏ ਹਾਏ, ਆਹ ਵੇ ਖੜੀ ਆਰਟੀਗਾ। ਕਿਹੜਾ ਹੋਟਲ ਦਾ ਨਾਂ ਕੀ ਆ? ਹਾਂ ਹਾਈ ਆ ਹੋਟਲ ਲੇਕ ਵਿਊ। ਇੱਧਰ ਲਾਉਣੇ ਪਾਰਕ ਕਰਦੇ ਆ ਬਾਈਕ ਆਪਦਾ, ਇਹ ਫੇਰ ਦੇਖਦੇ ਕੀ ਬਣਦਾ ਯਾਰ, ਕਿੱਧਰ ਜਾਣਾ ਤੇ ਕੀ ਕਰਨਾ।